ਵਾਲੇ ਬੈਨਰਾਂ ਨੂੰ ਵੈਂਡਲਾਈਜ਼ ਕਰਦੇ ਆ, ਬੈਨਰ ਪਾੜਨ ਦੀ ਕੋਸ਼ਿਸ਼ ਕਰਦੇ ਉਹ।
ਆਏ ਹਾਏ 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 ਹਾਏ, ਲੱਗ ਗਈਆਂ ਮਿਰਚਾਂ। ਕਿਉਂ? ਤੁਹਾਡਾ ਕੁੱਤਾ ਪੰਨੂ ਤੇ ਸਾਡਾ ਕੁੱਤਾ ਕੰਨੂ। ਨਾ, ਨਾ, ਨਾ। ਜਦੋਂ ਇੰਡੀਆ ਦੇ ਝੰਡੇ ਪਾੜਦੇ ਸੀ ਰੈਲੀਆਂ 'ਚ, ਇੰਡੀਆ ਦੇ ਝੰਡੇ ਦੇ ਉੱਤੇ ਚੌੜੇ ਹੋ ਹੋ ਕੇ ਭੰਗੜੇ ਪਾਉਂਦੇ ਸੀ, ਇੰਡੀਆ ਦੇ ਝੰਡੇ ਨੂੰ ਅੱਗ ਲਾਉਂਦੇ ਸੀ, ਹਿੰਦੂਆਂ ਨੂੰ ਗਊ ਮੂਤਰ, ਗਊ ਮੂਤਰ ਕਹਿੰਦੇ ਹੋ, ਗਊ ਮੂਤਰ ਪੀਣ ਵਾਲੇ, ਮੂਤ ਪੀਣ ਵਾਲੇ। ਸੋਚੋ, ਉਦੋਂ ਹਿੰਦੁਸਤਾਨੀਆਂ ਨੂੰ ਕਿੰਨੀ ਅੱਗ ਲੱਗੀ ਹੋਣੀ ਆ। ਟਿਟ ਫਾਰ ਟੈਟ ਹੈ ਜੀ, ਜਿੱਦਾਂ ਦਾ ਤੁਸੀਂ ਕਰੋਗੇ, ਉਦਾਂ ਦਾ ਪਾਓਗੇ। ਹੁਣ ਅੱਜ ਤੁਹਾਡੇ ਕੋਈ ਬੈਨਰ ਲਾਹ ਲਾਹ ਕੇ ਸੁੱਟ ਰਿਹਾ ਤੇ ਤੁਹਾਡੇ ਬੜੇ ਚਨੂਣੇ ਲੜ ਰਹੇ ਆ। ਲੜਨੇ ਵੀ ਚਾਹੀਦੇ ਆ। ਤੁਹਾਨੂੰ ਕੀ ਲੱਗਦਾ ਸੀ, ਇਕੱਲਾ ਤਾਂ ਤੁਸੀਂ ਮਰਦ ਹੋ, ਇਕੱਲੇ ਤੁਸੀਂ ਸਿੰਘ ਪੈਦਾ ਹੋਏ ਹੋ? ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਕੰਮ ਪੱਕਾ ਹਿੰਦੂਆਂ ਦਾ ਹੋਣਾ, ਤੁਹਾਡਾ ਨਿਸ਼ਾਨਾ ਹਿੰਦੂਆਂ ਤੇ ਹੀ ਜਾਣਾ ਹੈ। ਇਹ ਤੁਹਾਡੇ ਆਪਣੇ ਸਿੱਖ ਵੀਰ ਹੀ ਕਰ ਰਹੇ ਆ, ਜਿਹੜੇ ਖਾਲਿਸਤਾਨ ਦਾ ਸਾਥ ਨਹੀਂ ਦੇ ਰਹੇ ਆ, ਜਿਨ੍ਹਾਂ ਨੂੰ ਭਾਰਤ ਦੇ ਟੁਕੜੇ ਨਹੀਂ ਮਨਜ਼ੂਰ। ਸੋ ਕਿੰਨਾ ਦੇਖੋ ਬੰਦੇ ਦੇ ਕਿੰਨੇ ਇਹਦੇ ਮਿਰਚਾਂ ਲੱਗੀਆਂ, ਕਿੰਨੇ ਚੁਣਨ ਲੱਗਾ, ਕਿਵੇਂ ਜ਼ੋਰ ਲਾ ਲਾ ਕੇ ਬੋਲ ਰਿਹਾ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਮੈਂ ਤਾਂ ਮਾੜੀ ਜਿਹੀ ਵੀਡੀਓ ਸਟਿਚ ਕੀਤੀ ਆ। ਜਨਾਬ ਜੀ, ਹਕੀਕਤ ਨੂੰ ਸਮਝੋ। ਤੁਸੀਂ ਸ਼ਾਂਤੀਪੂਰਵਕ ਆਪਣਾ ਕੰਮ ਕਰੋ, ਆਪਣੇ ਬੈਨਰਸ ਲਾਓ, ਜੋ ਕਰਨਾ ਕਰੋ, ਖਾਲਿਸਤਾਨ ਦੀ ਡਿਮਾਂਡ ਕਰੋ, ਪਰ ਜਿੱਦਾਂ ਤੁਸੀਂ ਭੰਨ ਤੋੜ ਅੰਬੈਸੀਆਂ ਦੇ ਬਾਹਰ ਕੀਤੀ, ਭਾਰਤ ਦੇ ਝੰਡੇ ਦਾ ਇੰਨਾ ਅਪਮਾਨ ਕੀਤਾ, ਤੁਹਾਡੇ ਇਸ ਅਪਮਾਨ ਨੇ ਹੀ ਸੁੱਤੀ ਹੋਈ ਜਨਤਾ ਨੂੰ ਜਗਾਤਾ। ਤੁਹਾਡੇ ਇਸ ਝੰਡੇ ਦੇ, ਭਾਰਤ ਦੇ ਝੰਡੇ ਦੇ ਅਪਮਾਨ ਨੂੰ ਸੁੱਤੇ ਹੋਏ ਲੋਕਾਂ ਦੇ ਜਿਹੜੇ ਜ਼ਮੀਰ ਸੀ ਨਾ, ਉਹ ਤੁਸੀਂ ਜਗਾ ਤੇ ਆ। ਹੁਣ ਤੁਹਾਡੇ ਬੈਨਰਾਂ ਦੇ ਵੀ ਹਾਲ ਹੋਣੇ ਆ। ਫਿਰ ਤੁਹਾਨੂੰ ਪਤਾ ਲੱਗੂਗਾ ਕਿ ਦਰਦ, ਪੇਨ ਕੀ ਹੁੰਦੀ ਆ। ਮਤਲਬ ਤੁਸੀਂ ਕੁਝ ਵੀ ਕਰੋ, ਉਹ ਚੱਲੇਗਾ, ਧੱਕਾ, ਬਦਮਾਸ਼ੀ। ਪਰ ਜੇ ਕੋਈ ਬੰਦਾ ਤੁਹਾਨੂੰ ਮੂੰਹ ਤੋੜ ਜਵਾਬ ਦੇਵੇ, ਉਹ ਫਿਰ ਗੰਦਾ ਹੋ ਗਿਆ। ਹੁਣ ਤੁਸੀਂ ਕਹਿੰਦੇ ਵੀ ਹਾਂ, ਚੋਰੀ ਛੁਪੇ ਕਰ ਜਾਂਦੇ। ਬਿਲਕੁਲ ਜੀ, ਤੁਸੀਂ ਵੀ ਬਹੁਤ ਕੁਝ ਚੋਰੀ ਛੁਪੇ ਕਰਦੇ ਹੋ ਤੇ ਲੋਕ ਬਿਲਕੁਲ ਤੁਹਾਨੂੰ ਉਹੀ ਟ੍ਰੀਟਮੈਂਟ ਕਰ ਰਹੇ ਜੋ ਤੁਸੀਂ ਲੋਕਾਂ ਨੂੰ ਟ੍ਰੀਟਮੈਂਟ ਕੀਤਾ ਹੈ। ਸੋ ਇਹਦੇ 'ਚ ਮਿਰਚਾਂ ਮੇਰੇ ਹਿਸਾਬ ਨਾਲ ਲੱਗਣੀਆਂ ਨਹੀਂ ਚਾਹੀਦੀਆਂ, ਕਿਉਂਕਿ ਖਾਲਿਸਤਾਨ ਦੇ ਨਾਮ ਤੇ ਜਿਹੜੇ ਤੁਸੀਂ ਫੰਡ ਇਕੱਠੇ ਕਰਕੇ ਖਾ ਰਹੇ ਹੋ ਨਾ, ਪਤਾ ਤੁਹਾਨੂੰ ਵੀ ਇਹ ਖਾਲਿਸਤਾਨ ਕਦੇ ਨਹੀਂ ਬਣਨਾ। ਚਾਹੇ ਅਮਰੀਕਾ ਵੀ ਇੱਕ ਪਾਸੇ ਹੋ ਜਾਏ, ਕੈਨੇਡਾ ਵੀ ਹੋ ਜਾਏ, ਇੰਗਲੈਂਡ ਵੀ ਹੋ ਜਾਏ, ਤਾਂ ਵੀ ਨਹੀਂ ਬਣਨਾ। ਬਸ ਤੁਹਾਨੂੰ ਜਿਹੜੇ ਪੈਸੇ ਇਕੱਠੇ ਕਰਨ ਦੀ ਅੱਗ ਲੱਗੀ ਹੈ ਨਾ, ਤੁਸੀਂ ਉਹ ਕਰੀ ਚੱਲੋ। ਨਿਕਲ ਸਾਰਿਆਂ ਦੇ ਜਾਣਾ ਪੈਸਾ। ਵਾਹਿਗੁਰੂ ਨੇ ਕੱਲੇ ਕੱਲੇ ਦਾ ਹਿਸਾਬ ਲੈਣਾ ਤੇ ਕੱਲੇ ਕੱਲੇ ਦੇ ਬੱਚਿਆਂ ਦੇ ਰਾਹੀਂ ਹੋ ਕੇ ਉਹ ਪੈਸਾ ਨਿਕਲਣਾ ਹੈ। ਇਹ ਗੱਲ ਲਿਖ ਲਿਓ ਸਟੈਂਪ ਪੇਪਰ ਤੇ ਮੇਰੀ, ਓਕੇ? ਬਿਲਕੁਲ ਜੀ, ਜੈ ਹਿੰਦ। ਤੁਸੀਂ ਵੀ ਬਹੁਤ ਕੁਝ ਚੋਰੀ ਛੁਪੇ ਕਰਦੇ ਹੋ ਤੇ ਲੋਕ ਬਿਲਕੁਲ ਤੁਹਾਨੂੰ ਉਹੀ ਟ੍ਰੀਟਮੈਂਟ ਕਰ ਰਹੇ ਜੋ ਤੁਸੀਂ ਲੋਕਾਂ ਨੂੰ ਟ੍ਰੀਟਮੈਂਟ ਕੀਤਾ ਹੈ। ਸੋ ਇਹਦੇ 'ਚ ਮਿਰਚਾਂ ਮੇਰੇ ਹਿਸਾਬ ਨਾਲ ਲੱਗਣੀਆਂ ਨਹੀਂ ਚਾਹੀਦੀਆਂ, ਕਿਉਂਕਿ ਖਾਲਿਸਤਾਨ ਦੇ ਨਾਮ ਤੇ ਜਿਹੜੇ ਤੁਸੀਂ ਫੰਡ ਇਕੱਠੇ ਕਰਕੇ ਖਾ ਰਹੇ ਹੋ ਨਾ, ਪਤਾ ਤੁਹਾਨੂੰ ਵੀ ਇਹ ਖਾਲਿਸਤਾਨ ਕਦੇ ਨਹੀਂ ਬਣਨਾ। ਚਾਹੇ ਅਮਰੀਕਾ ਵੀ ਇੱਕ ਪਾਸੇ ਹੋ ਜਾਏ, ਕੈਨੇਡਾ ਵੀ ਹੋ ਜਾਏ, ਇੰਗਲੈਂਡ ਵੀ ਹੋ ਜਾਏ, ਤਾਂ ਵੀ ਨਹੀਂ ਬਣਨਾ।
ਬਸ ਤੁਹਾਨੂੰ ਜਿਹੜੇ ਪੈਸੇ ਇਕੱਠੇ ਕਰਨ ਦੀ ਅੱਗ ਲੱਗੀ ਹੈ ਨਾ, ਤੁਸੀਂ ਉਹ ਕਰੀ ਚੱਲੋ। ਨਿਕਲ ਸਾਰਿਆਂ ਦੇ ਜਾਣਾ ਪੈਸਾ। ਵਾਹਿਗੁਰੂ ਨੇ ਕੱਲੇ ਕੱਲੇ ਦਾ ਹਿਸਾਬ ਲੈਣਾ ਤੇ ਕੱਲੇ ਕੱਲੇ ਦੇ ਬੱਚਿਆਂ ਦੇ ਰਾਹੀਂ ਹੋ ਕੇ ਉਹ ਪੈਸਾ ਨਿਕਲਣਾ। ਇਹ ਗੱਲ ਲਿਖ ਲਿਓ ਸਟਾਂਪ ਪੇਪਰ ਤੇ ਮੇਰੀ, ਓਕੇ? ਜੈ ਹਿੰਦ।